ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਖਬਰਾਂ ਤਫਸੀਲ ਦੇ ਨਾਲ ਦੱਸਣ ਲਈ, ਖਬਰਾਂ ਦੇ ਅੰਦਰ ਦੀ ਜਿਹੜੀ ਸੱਚਾਈ ਹੈ ਤੁਹਾਡੇ ਤੱਕ ਪਹੁੰਚਾਉਣ ਵਾਸਤੇ, ਖਬਰਾਂ ਜਿਹੜੀਆਂ ਨੇ ਉਹ ਪੂਰੇ ਪਰਤ ਦਰ ਪਰਤ ਖੋਲ੍ਹਣ ਵਾਸਤੇ ਸੀਨੀਅਰ ਪੱਤਰਕਾਰ Surinder Dalla ਜੀ। ਪਹਿਲਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ dalla ਜੀ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Dalla ਜੀ, ਅੱਜ ਸੰਸਦ ਭਵਨ ਦੇ ਵਿੱਚ ਚਰਨਜੀਤ ਸਿੰਘ ਚੰਨੀ, punjab ਦੇ ਸਾਬਕਾ ਮੁੱਖ ਮੰਤਰੀ, ਤੇ ਰਵਨੀਤ ਬਿੱਟੂ ਦੇ ਦਰਮਿਆਨ ਬੜੀ ਜ਼ਬਰਦਸਤ ਜਿਹੜੀ ਆ ਉਹ ਨੋਕ-ਝੋਕ ਹੋਈ, ਜਿੱਥੇ ਚਰਨਜੀਤ ਸਿੰਘ ਚੰਨੀ ਇਹ ਗੱਲ ਕਹਿ ਰਹੇ ਸੀਗੇ ਵੀ sidhu Moosewala ਦੇ ਕਾਤਲ ਜਿਹੜੇ ਆ ਫੜੇ ਨਹੀਂ ਗਏ, ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਫਿਰ ਜ਼ਿਕਰ ਆਇਆ ਮਰਹੂਮ punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੋਣਾ ਦਾ। ਜਦੋਂ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਦਾ ਜ਼ਿਕਰ ਕੀਤਾ ਤਾਂ ਬਿੱਟੂ ਹੋਣੀ ਜਿਹੜੇ ਆ ਉਹ ਤਲਖ ਹੋ ਗਏ। ਮਾਹੌਲ ਜਿਹੜਾ ਪੂਰਾ ਤਲਖੀ ਭਰਿਆ ਸੀਗਾ। ਤੇ ਇਸ ਪੂਰੇ ਸੀਨ ਨੂੰ ਤੁਸੀਂ ਕਿੱਦਾਂ ਦਰਸ਼ਕਾਂ ਨੂੰ ਪੇਸ਼ ਕਰੋਗੇ, ਕਿੱਦਾਂ ਪੋਰਟਰੇ ਕਰੋਗੇ ਇਸ ਪੂਰੇ ਸੀਨ ਨੂੰ?
हर रोज इमरजेंसी की बात करते हैं कि इमरजेंसी, लेकिन जो देश में आज अनडिक्लेयर्ड इमरजेंसी है उसका क्या है? इमरजेंसी ये भी है कि एक मशहूर नौजवान जो एक मशहूर सिंगर था उसको गोलियों मार के मार दिया गया। आज तक sidhu Moosewala, उसके परिवार को इंसाफ नहीं मिला, वो दर दर भटक रहे हैं। ये भी इमरजेंसी, ये भी इमरजेंसी है। इमरजेंसी ये भी है कि 20 लाख लोगों द्वारा 20 लाख लोगों द्वारा punjab में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच, उसकी कॉन्स्टिट्यूएंसी के लोगों की बात यहां नहीं रख पा रहे। ये भी इमरजेंसी है। इमरजेंसी ये भी है कि विपक्ष के व्यक्तियों को केंद्रीय एजेंसियां कार्रवाई करने के लिए छोड़ दी जाती हैं, उनको अंदर रखा जाता है। ये भी इमरजेंसी है। इमरजेंसी ये भी है कि हजारों kisan, उनको खालिस्तानी कहा जाता है जब वो अपनी मांग रखते हैं। अरे, punjab कोई विदेश की धरती नहीं है, punjab हमारे देश की धरती है। हरियाणा में नेशनल हाईवे को पक्का जाम कर दिया है और kisan यहां तक नहीं आ पा रहे, उनको मिला नहीं जा रहा। ये भी इमरजेंसी है। इमरजेंसी ये भी है। अरे अरे अरे, फीलिंग ले लो, फीलिंग ले लो। गद्दारी का मूल्य मिला है आपको, इसकी फीलिंग ले लो, अच्छा लग रहा है। इमरजेंसी ये भी है कि देश का एक राज्य मणिपुर पिछले 1.5 साल से जल रहा है और उसको अपने हाल पे छोड़ दिया गया है। इमरजेंसी ये भी है। इमरजेंसी ये भी है कि हाथरस यूपी में एक दलित लड़की को आधी रात में जबरन अंतिम संस्कार किया गया। इमरजेंसी ये भी है कि मध्य प्रदेश में दलित व्यक्ति को के सिर पर, मुंह पर पेशाब कर दिया गया। इमरजेंसी ये भी है। इमरजेंसी ये भी है कि अपनी इज्जत के लिए धरना दे रही महिलाओं, पहलवानों को प्रदर्शन में प्रोपोगंडा बताया गया। इमरजेंसी ये भी है। इमरजेंसी ये भी है कि कोई पत्रकार सवाल करे तो उसको जेल में डाल दिया जाता है। इमरजेंसी ये भी है। इमरजेंसी ये भी है कि अपनी शिक्षा के लिए उतरे छात्रों को देशद्रोही बताया गया। इमरजेंसी ये भी है। किस इमरजेंसी की बात कर रहे हैं?
ਔਰ ਚਰਨਜੀਤ ਚੰਨੀ ਉਹਨਾਂ ਨੇ ਅਮ੍ਰਿਤਪਾਲ ਸਿੰਘ ਦੀ ਗੱਲ ਵੀ ਕੀਤੀ ਹੈ, ਉਹ ਵੀ ਅੱਗੇ ਚੱਲ ਕੇ ਅਸੀਂ ਸੁਣਾਉਨੇ ਆ। ਸੋ ਬਹੁਤ ਵੱਡਾ ਇਹਦੇ ਤੇ ਪੋਲੀਟੀਕਲ ਰਿਐਕਸ਼ਨ ਵੀ ਆਇਆ। ਚਰਨਜੀਤ ਚੰਨੀ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਇਹ ਆਪਣੇ ਆਪ ਦੇ ਵਿੱਚ ਇਹ ਗੱਲਾਂ ਦੇ ਵਿੱਚ ਬਹੁਤ ਵੱਡੇ ਤੱਥ ਨੇ, ਕਿਉਂਕਿ ਲਗਾਤਾਰ ਪਾਰਲੀਮੈਂਟ ਦੇ ਵਿੱਚ ਬਹਿਸ ਹੋ ਰਹੀ ਹੈ ਬਜਟ ਸੈਸ਼ਨ ਦੇ ਵਿੱਚ, ਔਰ ਚਰਨਜੀਤ ਚੰਨੀ ਨੇ ਆਪਣੇ ਪਹਿਲੇ ਭਾਸ਼ਣ ਦੇ ਨਾਲ ਮੈਂ ਕਹਿ ਸਕਦਾ ਕਿ ਪਾਰਲੀਮੈਂਟ ਦੇ ਵਿੱਚ punjab ਦੀ ਆਵਾਜ਼ ਬੁਲੰਦ ਕੀਤੀ ਹੈ। ਅੱਗੇ ਜਿਹੜੀ ਗੱਲ ਅਮ੍ਰਿਤਪਾਲ ਸਿੰਘ ਉਹਨਾਂ ਬਾਰੇ ਚਰਨਜੀਤ ਚੰਨੀ ਉਹਨਾਂ ਨੇ ਕੀਤੀ ਹੈ, ਮੇਰੀ ਟੀਮ ਉਹ ਵੀ ਬਹੁਤ ਜਲਦ ਸਾਨੂੰ ਸੁਣਾਉਣ ਜਾ ਰਹੀ ਹੈ। ਮੈਂ ਟੈਕਨੀਕਲ ਟੀਮ ਨੂੰ ਕਹੂੰਗਾ ਕਿ ਅਮ੍ਰਿਤਪਾਲ ਉੱਪਰ ਵੀ ਜਿਹੜਾ ਚਰਨਜੀਤ ਚੰਨੀ ਉਹਨਾਂ ਦਾ ਰਿਐਕਸ਼ਨ ਹੈ, ਉਹ ਜਲਦ ਤੋਂ ਜਲਦ ਸਾਂਝਾ ਕੀਤਾ ਜਾਵੇ, ਉਹ ਵੀ ਆਪਣੇ ਕੋਲੇ ਆਉਂਦਾ। ਸੋ ਸੰਦੀਪ, ਮੈਂ ਇਹ ਕਹਿਣਾ ਚਾਹੁੰਦਾ ਸੀ ਕਿ bjp ਤੇ ਬਹੁਤ ਤਿੱਖੇ ਹਮਲੇ ਨੇ ਜਿਹੜੇ ਉਹ ਕੀਤੇ ਨੇ। ਹੁਣ ਜਦੋਂ ਕਿਸਾਨਾਂ ਦੀ ਗੱਲ ਵੀ ਕੀਤੀ ਚਰਨਜੀਤ ਚੰਨੀ ਨੇ ਕਿ ਸ਼ੰਭੂ ਬੈਰੀਅਰ ਤੋਂ ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਭਾਵੇਂ ਹਾਈ ਕੋਰਟ ਨੇ ਕਿਹਾ ਸੀ ਕਿ ਤੁਸੀਂ ਖੋਲ੍ਹ ਦਿਓ ਬੈਰੀਅਰ, ਭਾਵੇਂ ਸੁਪਰੀਮ ਕੋਰਟ ਨੇ ਰੋਕ ਲਾਈ ਹੈ, ਹੁਣ ਕਮੇਟੀ ਬਣਾਉਣ ਦੀ ਗੱਲ ਕੀਤੀ ਹੈ, ਪਰ ਅਜਿਹੀ ਨੌਬਤ ਨਹੀਂ ਆਉਣੀ ਚਾਹੀਦੀ। ਮੁਲਕ ਦੇ ਵਿੱਚ ਇੰਨੇ ਲੰਮੇ ਸਮੇਂ ਤੱਕ ਅਸੀਂ ਕਿਸੇ ਸੂਬੇ ਦਾ ਨੈਸ਼ਨਲ ਹਾਈਵੇ ਦਾ ਦਾਖਲਾ ਅਗਰ ਰੋਕਦੇ ਹਾਂ, ਕੋਈ ਗੁਆਂਢੀ ਸੂਬਾ ਭਾਵੇਂ ਹਰਿਆਣਾ ਰੋਕਦਾ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਲੋਕਤੰਤਰ ਦੇ ਲਈ ਸਿਹਤਮੰਦ ਨਹੀਂ ਹੈ। ਔਰ ਪਾਰਲੀਮੈਂਟ ਇੱਕ ਜਗ੍ਹਾ ਹੈ ਜਿੱਥੇ ਡਿਬੇਟ ਹੋਣੀ ਚਾਹੀਦੀ ਹੈ। ਹੁਣ ਸ਼ੰਭੂ ਬੈਰੀਅਰ ਖੁੱਲੇ ਜਾਂ ਨਾ ਖੁੱਲੇ, ਇਹਦੀ ਡਿਬੇਟ ਪਾਰਲੀਮੈਂਟ ਦੇ ਵਿੱਚ ਕਿਉਂ ਨਾ ਹੋਵੇ? ਇਹ ਸਵਾਲ ਚੱਕ ਕੇ ਚਰਨਜੀਤ ਚੰਨੀ ਨੇ ਪੂਰੇ ਮੁਲਕ ਦਾ ਧਿਆਨ ਇਸ ਪਾਸੇ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਕਈ ਅਹਿਮ ਗੱਲਾਂ ਚਰਨਜੀਤ ਚੰਨੀ ਨੇ ਕੀਤੀਆਂ ਨੇ। ਮੈਨੂੰ ਲੱਗਦਾ ਅੱਗੇ ਵਧਣ ਤੋਂ ਪਹਿਲਾਂ ਚਰਨਜੀਤ ਚੰਨੀ ਉਹਨਾਂ ਦੀ ਗੱਲ ਨੂੰ ਹੋਰ ਗੰਭੀਰਤਾ ਦੇ ਨਾਲ ਸੁਣਨਾ ਚਾਹੀਦਾ, ਕਿਉਂਕਿ ਇੱਕ ਇੱਕ ਪੁਆਇੰਟ ਚਰਨਜੀਤ ਚੰਨੀ ਦਾ ਬਹੁਤ ਅਹਿਮੀਅਤ ਵਾਲਾ ਹੈ।
हर रोज इमरजेंसी की बात करते हैं कि इमरजेंसी, लेकिन जो देश में आज अनडिक्लेयर्ड इमरजेंसी है, उसका क्या है? इमरजेंसी ये भी है कि एक मशहूर नौजवान जो एक मशहूर सिंगर था, उसको गोलियों मार के मार दिया गया। आज तक sidhu मूसेवाला, उसके परिवार को इंसाफ नहीं मिला, वो दर दर भटक रहे हैं। ये भी इमरजेंसी, ये भी इमरजेंसी है। इमरजेंसी ये भी है कि 20 लाख लोगों द्वारा, 20 लाख लोगों द्वारा punjab में मेंबर पार्लियामेंट चुना गया और वो एनएसए लगाकर अंदर रखा हुआ है। फ्रीडम ऑफ स्पीच, उसकी कॉन्स्टिट्यूएंसी के लोगों की बात यहां नहीं रख पा रहे, ये भी इमरजेंसी है।
ਸੋ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਚਰਨਜੀਤ ਚੰਨੀ ਉਹਨਾਂ ਨੇ ਅੰਮ੍ਰਿਤਪਾਲ ਤੇ। ਉਹਨਾਂ ਨੇ ਸਿੱਧਾ ਨਾਮ ਅੰਮ੍ਰਿਤਪਾਲ ਭਾਵੇਂ ਨਹੀਂ ਲਿਆ ਸੰਦੀਪ ਜੀ, ਪਰ ਉਹ ਕਹਿੰਦੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਲਗਭਗ 14, 15, 16, 17, 18, 19, 20 ਲੱਖ ਲੋਕ ਉਸ ਕਨਸਟੀਚੁਐਂਸੀ ਨੂੰ, ਖਡੂਰ ਸਾਹਿਬ ਦੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਪਰ ਉਹਨਾਂ ਲੋਕਾਂ ਦਾ ਨੁਮਾਇੰਦਾ ਅੰਮ੍ਰਿਤਪਾਲ ਸਿੰਘ ਐਨਐਸਏ ਲਗਾ ਕੇ ਪਾਰਲੀਮੈਂਟ ਦੇ ਵਿੱਚ ਰੱਖਿਆ, ਜੇਲ੍ਹ ਦੇ ਵਿੱਚ ਰੱਖਿਆ। ਸੋ ਉਹਨਾਂ ਨੇ ਇਹ ਵਕਾਲਤ ਕੀਤੀ ਕਿ ਉਹਨੂੰ ਮਨਜ਼ੂਰੀ ਹੋਣੀ ਚਾਹੀਦੀ ਹੈ, ਉਹ ਵੀ ਪਾਰਲੀਮੈਂਟ ਦੇ ਸੈਸ਼ਨ ਦਾ ਹਿੱਸਾ ਬਣੇ। ਮੈਨੂੰ ਇਹ ਲੱਗਦਾ ਕਿ ਸਾਡੇ ਬਹੁਤ ਸਾਰੇ ਸੂਝਵਾਨ ਸਾਡੇ ਮੁਲਕ 'ਚ ਵਕੀਲ ਨੇ। ਮੈਨੂੰ ਲੱਗਦਾ ਕਿ ਸਾਡੇ ਕਿਸੇ ਨਾ ਕਿਸੇ ਸੂਝਵਾਨ ਵਕੀਲ ਨੂੰ ਲੋਕ ਹਿੱਤ 'ਚ ਸੁਪਰੀਮ ਕੋਰਟ ਜਾਣਾ ਚਾਹੀਦਾ ਹੈ। ਦੇਖੋ, ਅਗਰ ਜੇਲ੍ਹ 'ਚ ਬੈਠੇ ਕਿਸੇ ਵਿਅਕਤੀ ਨੂੰ ਲੋਕ ਸਭਾ ਦੀ ਚੋਣ ਲੜਨ ਦਾ ਸਾਡਾ ਸੰਵਿਧਾਨ ਮਨਜ਼ੂਰੀ ਦਿੰਦਾ ਹੈ, ਅਗਰ ਜੇਲ੍ਹ 'ਚ ਬੈਠੇ ਕਿਸੇ ਵਿਅਕਤੀ ਨੂੰ ਜੇਲਰ ਸਹੁੰ ਚੁਕਾਉਂਦਾ ਵੀ ਤੁਸੀਂ ਲੋਕ ਸਭਾ ਦੀ ਚੋਣ ਲੜ ਸਕਦੇ ਹੋ, ਤੇ ਅਗਰ ਉਹ ਚੋਣ ਲੜਦਾ, ਜਿਵੇਂ ਅਮ੍ਰਿਤਪਾਲ ਸਿੰਘ ਲੜਿਆ, ਔਰ ਅਗਰ VOTING machine ਤੇ ਉਹਦਾ ਨਾਮ ਛਪਦਾ ਅਮ੍ਰਿਤਪਾਲ ਸਿੰਘ ਤੇ ਚੋਣ ਨਿਸ਼ਾਨ ਛਪਦਾ, ਤੇ ਅਗਰ ਲੋਕ ਵੋਟ ਪਾ ਕੇ ਉਹਨੂੰ ਚੁਣਦੇ ਨੇ, ਤੇ ਫਿਰ ਉਹਨੂੰ ਪਾਰਲੀਮੈਂਟ ਦੇ ਵਿੱਚ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਇਹ ਇੱਕ ਕਨਸਟੀਟਿਊਸ਼ਨਲ ਮਸਲਾ ਹੈ। ਮੈਨੂੰ ਲੱਗਦਾ ਇਹ ਸੁਪਰੀਮ ਕੋਰਟ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ। ਕੋਈ ਵੀ ਚੁਣਿਆ ਹੋਇਆ ਜਿਹੜਾ ਮੈਂਬਰ ਹੈ, ਭਾਵੇਂ ਉਹ ਜੇਲ੍ਹ ਦੇ ਵਿੱਚ ਹੀ ਕਿਉਂ ਨਹੀਂ, ਮੈਂ ਕਹਿੰਦਾ ਅਗਰ ਉਸ ਮੈਂਬਰ ਨੂੰ ਫਾਂਸੀ ਵੀ ਲੱਗਣੀ ਹੈ ਤੇ ਉਸ ਤੋਂ ਪਹਿਲਾਂ ਅਗਰ ਪਾਰਲੀਮੈਂਟ ਦਾ ਸੈਸ਼ਨ ਹੈ ਤੇ ਉਹਦਾ ਪਾਰਲੀਮੈਂਟ ਦੇ ਸੈਸ਼ਨ 'ਚ ਉਸ ਸਮੇਂ ਤੋਂ ਪਹਿਲਾਂ ਉਹਦੀ ਹਾਜ਼ਰੀ ਹੋਣੀ ਚਾਹੀਦੀ ਹੈ, ਤਾਂ ਕਿ ਉਹ ਜਿੰਨੀ ਦੇਰ ਵੀ ਜਿਉਂਦਾ ਆਪਣੇ ਹਲਕੇ ਦੀ ਗੱਲ ਤਾਂ ਕਰੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਕਾਨੂੰਨੀ ਤੌਰ ਦੇ ਉੱਤੇ ਇਹ ਸਾਡੇ ਕਿਸੇ ਸੂਝਵਾਨ ਵਕੀਲ ਨੂੰ ਸੁਪਰੀਮ ਕੋਰਟ ਜਾਣਾ ਚਾਹੀਦਾ ਤਾਂ ਕਿ ਇਹਦੇ ਤੇ ਕਨਸਟੀਟਿਊਸ਼ਨਲ ਬੈਂਚ ਬਣੇ। ਸਾਡਾ ਸੰਵਿਧਾਨ ਬੜਾ ਸਪਸ਼ਟ ਹੈ। ਸੰਵਿਧਾਨ ਨੇ ਹਰ ਮੈਂਬਰ ਪਾਰਲੀਮੈਂਟ ਨੂੰ ਪਾਰਲੀਮੈਂਟ 'ਚ ਬੋਲਣ ਦਾ ਹੱਕ ਦਿੱਤਾ ਹੈ। ਸਾਡੇ ਸੰਵਿਧਾਨ ਨੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਨੇ ਹੱਕ ਦਿੱਤਾ ਹੈ ਕਿ ਵਿਅਕਤੀ ਭਾਵੇਂ ਜੇਲ੍ਹ 'ਚ ਹੈ, ਅਗਰ ਉਹਨੂੰ ਸਜ਼ਾ ਨਹੀਂ ਹੋਈ 2 ਸਾਲ ਤੋਂ ਵੱਧ, ਤੇ ਉਹ ਚੋਣ ਲੜ ਸਕਦਾ, ਤੇ ਅਮ੍ਰਿਤਪਾਲ ਚੋਣ ਲੜਿਆ ਵੀ ਹੈ। ਇਸ ਕਰਕੇ ਇਸ ਮਸਲੇ ਤੇ bjp ਦਾ ਰਿਐਕਸ਼ਨ ਬੜਾ ਸਖਤ ਆਇਆ। ਰਵਨੀਤ ਬਿੱਟੂ ਨੇ ਬਹੁਤ ਵੱਡਾ ਵਿਰੋਧ ਕੀਤਾ ਚਰਨਜੀਤ ਚੰਨੀ ਦਾ। ਇੱਕ ਤਰੀਕੇ ਨਾਲ ਉਹ ਕਹਿੰਦੇ ਵੀ ਚਰਨਜੀਤ ਚੰਨੀ ਹੋਣਾਂ ਨੇ ਦੇਸ਼ ਦੇ ਖਿਲਾਫ ਗੱਲ ਕੀਤੀ ਹੈ, ਔਰ ਇਸੇ ਤਰ੍ਹਾਂ bjp ਦੇ ਲੀਡਰ ਵੀ ਗੱਲ ਕਰ ਰਹੇ ਨੇ। ਔਰ ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਇੱਕ ਵਾਰੀ ਫੇਰ bjp ਦੇ ਇੱਕ ਬੁਲਾਰੇ ਨੇ ਖਾਲਿਸਤਾਨੀ ਸ਼ਬਦ ਦੀ ਵਰਤੋਂ ਕੀਤੀ ਔਰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਮੈਨੂੰ ਲੱਗਦਾ ਹੈ ਪੋਲੀਟੀਕਲ ਪਾਰਟੀਆਂ ਨੂੰ। ਔਰ ਜਦੋਂ ਹੁਣ ਹੇਟ ਸਪੀਚ ਦੇ ਖਿਲਾਫ ਹੈ ਪੰਜਾਬ ਦੀ ਸਰਕਾਰ, ਮੈਂ ਤਾਂ ਕਹਿੰਦਾ ਅਗਰ ਕੋਈ ਵਿਅਕਤੀ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦਾ ਮਾੜਾ ਸ਼ਬਦ ਬੋਲ ਕੇ ਉਸ ਸ਼ਬਦ ਦੇ ਪਿੱਛੇ ਅਗਰ ਉਸ ਵਿਅਕਤੀ ਦੀ ਮਨਸ਼ਾ ਕਿਸੇ ਨੂੰ ਗਲਤ ਸਾਬਤ ਕਰਨ ਦੀ ਹੈ, ਤੇ ਪੰਜਾਬ ਦੀ ਪੁਲਿਸ ਨੂੰ ਹੇਟ ਸਪੀਚ ਦੇ ਤਹਿਤ ਕਾਰਵਾਈ ਕਰਨੀ ਚਾਹੀਦੀ ਹੈ, ਭਾਵੇਂ ਉਹ ਦੇਸ਼ ਦਾ ਕੋਈ ਵੀ ਲੀਡਰ ਹੈ। ਹਾਂ, ਅਗਰ ਕੋਈ ਪਾਰਲੀਮੈਂਟ ਦੇ ਵਿੱਚ ਗੱਲ ਬੋਲਦਾ ਹੈ, ਪਾਰਲੀਮੈਂਟ ਦੇ ਵਿੱਚ ਇਹਦੀ ਇਜਾਜ਼ਤ ਹੈ। ਪਾਰਲੀਮੈਂਟ ਦੇ ਵਿੱਚ ਕਿਸੇ ਤੇ ਵੀ ਅਗਰ ਕੋਈ ਇਲਜ਼ਾਮ ਲੱਗਦਾ ਹੈ, ਉਹਦੇ ਉੱਪਰ ਤਾਂ ਮਾਨਹਾਨੀ ਦਾ ਕੇਸ ਵੀ ਨਹੀਂ ਚੱਲ ਸਕਦਾ, ਜੋ ਸਾਡਾ ਕਾਨੂੰਨ ਹੈ। ਪਰ ਪਾਰਲੀਮੈਂਟ ਤੋਂ ਬਾਹਰ ਜਿਹੜੇ ਲੋਕ ਬੈਠੇ ਨੇ, ਅਗਰ ਫੇਰ ਉਹ ਕਿਸਾਨਾਂ ਬਾਰੇ ਇਸ ਤਰੀਕੇ ਦੇ ਸ਼ਬਦ ਬੋਲਦੇ ਨੇ ਜਿਹਦੇ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜਦੀ ਆ। ਹੁਣ ਜਦੋਂ ਬੀਬੀ ਕੰਗਨਾ ਰਣੌਤ ਦੇ ਖਿਲਾਫ ਐਕਸ਼ਨ ਕੀਤਾ ਇੱਕ ਕਰਮਚਾਰੀ ਨੇ, ਤੇ ਉਹ ਇਸੇ ਕਰਕੇ ਉਹ ਨੌਬਤ ਆਈ ਨਾ। ਹਰ ਵਿਅਕਤੀ ਆਪਣੇ ਗੁੱਸੇ ਨੂੰ ਕੰਟਰੋਲ ਵੀ ਨਹੀਂ ਕਰ ਸਕਦਾ। ਇਸ ਕਰਕੇ ਅਗਰ ਕੋਈ ਵੀ ਦੇਸ਼ ਦਾ ਲੀਡਰ ਪੰਜਾਬ ਦੇ ਕਿਸੇ ਵੀ ਨਾਗਰਿਕ ਬਾਰੇ, ਕਿਸੇ ਵੀ ਵਿਅਕਤੀ ਬਾਰੇ ਕੋਈ ਵੀ ਸ਼ਬਦ ਮਾੜੀ ਭਾਵਨਾ ਦੇ ਨਾਲ ਬੋਲਦਾ ਹੈ, ਮੈਨੂੰ ਲੱਗਦਾ ਪੰਜਾਬ ਪੁਲਿਸ ਨੂੰ ਉਹਦੇ ਤੇ ਐਕਸ਼ਨ ਕਰਨਾ ਚਾਹੀਦਾ ਹੈ। ਪੰਜਾਬ ਦੇ ਡੀਜੀਪੀ ਨੂੰ ਇਸ ਸੰਦਰਭ 'ਚ ਨੋਟਿਸ ਲੈਣਾ ਚਾਹੀਦਾ ਹੈ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਗੱਲ ਤੇ ਮਾਣ ਮਹਿਸੂਸ ਕਰਨ ਕਿ ਸਾਡੀ ਜਿਹੜੀ ਫੋਰਸ ਹੈ ਉਹ ਅਜਿਹੇ ਮਾਮਲਿਆਂ ਦੇ ਵਿੱਚ ਜਿਹੜੀ ਗੱਲ ਕਰਦੀ ਹੈ ਉਹਦੇ ਤੇ ਕਾਇਮ ਰਹਿੰਦੀ ਹੈ। ਹਾਲਾਂਕਿ ਮੁੱਖ ਮੰਤਰੀ ਦਾ ਰਿਐਕਸ਼ਨ ਆਇਆ, ਜੋ ਕੁਝ ਪਾਰਲੀਮੈਂਟ ਦੇ ਵਿੱਚ ਸੰਦੀਪ ਜੀ ਹੋਇਆ, ਔਰ ਮੁੱਖ ਮੰਤਰੀ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਮੈਂ ਉਹਨਾਂ ਦਾ ਖਿਆਲ ਰੱਖਣਾ ਹੈ। ਹਾਲਾਂਕਿ ਚਰਨਜੀਤ ਚੰਨੀ ਤੇ ਭਗਵੰਤ ਮਾਨ ਉਹਨਾਂ ਨੇ ਸਾਫ਼ ਕਿਹਾ ਕਿ ਇਹ ਤਾਂ ਹੁਣ congress ਦਾ ਸਟੈਂਡ ਹੈ, congress ਕੀ ਇਹਦੇ ਤੇ ਕਹਿੰਦੀ ਹੈ। ਇੱਕ ਵਾਰੀ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਸੁਣ ਲਈਏ।
ਚਰਨਜੀਤ ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ congress ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ congress ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ congress ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ? ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ punjab ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ, ਕਿਉਂਕਿ ਮੈਂ ਇਕੱਲਾ ਇੱਕ ਕਿਸੇ ਖਾਸ ਐਮਪੀ ਦਾ ਨਹੀਂ, ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੰਨ ਚੱਲਾਂਗੇ।
ਔਰ ਦੇਖੋ, ਭਗਵੰਤ ਮਾਨ ਉਹਨਾਂ ਨੇ ਇੱਕ ਹੋਰ ਗੱਲ ਵੀ ਚੱਕੀ ਹੈ, ਜ਼ਿਕਰ ਭਗਵੰਤ ਮਾਨ ਦਾ ਵੀ ਕਰਨਾ ਬਣਦਾ ਹੈ। ਲਗਾਤਾਰ ਸਾਡੇ ਜਿਹੜੇ ਕਿਸਾਨ ਨੇ ਰਾਹੁਲ ਗਾਂਧੀ ਨੂੰ ਵੀ ਮਿਲੇ ਨੇ ਔਰ ਕਿਸਾਨਾਂ ਨੇ ਇਸ ਗੱਲ ਤੇ ਇਤਰਾਜ਼ ਪ੍ਰਗਟ ਕੀਤਾ ਹੈ ਕਿ ਹਰਿਆਣੇ ਦੇ ਕੁਝ ਜਿਹੜੇ ਪੁਲਿਸ ਅਧਿਕਾਰੀ ਹੈ, ਉਹਨਾਂ ਨੂੰ ਗਲੈਂਟਰੀ ਅਵਾਰਡ ਦੇਣ ਦਾ ਫੈਸਲਾ ਕੀਤਾ ਗਿਆ ਔਰ ਉਹ ਜਿਹੜੇ ਅਧਿਕਾਰੀ ਨੇ ਕੁਝ, ਉਹਨਾਂ ਦੀ ਡਿਊਟੀ ਕਿਸਾਨ ਅੰਦੋਲਨ ਨੂੰ ਕੰਟਰੋਲ ਕਰਨ ਤੇ ਵੀ ਲੱਗੀ ਸੀ। ਔਰ ਸਾਡੇ ਕਿਸਾਨਾਂ ਦਾ ਸਖਤ ਇਤਰਾਜ਼ ਹੈ ਕਿ ਜਿਨ੍ਹਾਂ ਅਧਿਕਾਰੀਆਂ ਨੇ ਕਿਸਾਨਾਂ ਤੇ ਜ਼ੋਰ ਜ਼ਬਰਦਸਤੀ ਕੀਤੀ, ਕਿਸਾਨਾਂ ਤੇ ਐਕਸ਼ਨ ਕੀਤਾ, ਤੁਸੀਂ ਅਗਰ ਉਹਨਾਂ ਨੂੰ ਗਲੈਂਟਰੀ ਅਵਾਰਡ ਦਿਓਗੇ ਤੇ ਇਹਦੇ ਨਾਲ ਚੰਗਾ ਸੁਨੇਹਾ ਨਹੀਂ ਜਾਣਾ। ਇਹਦੇ ਉੱਪਰ ਵੀ ਭਗਵੰਤ ਮਾਨ ਉਹਨਾਂ ਦਾ ਇੱਕ ਰਿਐਕਸ਼ਨ।
ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਚੱਲ ਰਹੀਆਂ ਜਿਹਦੇ ਨਾਲ ਸਾਡੇ ਕਿਸਾਨ ਸ਼ਹੀਦ ਵੀ ਹੋਏ ਨੇ, ਸ਼ੁਭਕਰਨ ਦੀ ਮੌਤ ਵੀ ਹੋਈ ਹੈ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ। ਪਹਿਲਾਂ ਰਸ਼ੀਆ ਦਾ ਤਾਂ ਕਹਿੰਦੇ ਯੁੱਧ ਰੁਕਵਾ ਦਿੰਦੇ ਆ ਜੀ ਅਸੀਂ, ਯੂਕਰੇਨ ਚੋਂ ਬੰਦੇ ਕੱਢਣ ਵਾਸਤੇ ਉਹ ਐਡ ਆਉਂਦੀ ਹੈ ਨਾ, ਪਾਪਾ modi ਜੀ ਨੇ ਯੁੱਧ ਰੁਕਵਾ ਦਿਆ। ਉਹ ਉੱਥੇ ਵਾਲਾ ਯੁੱਧ ਬਾਅਦ ਚ ਰੁਕਵਾ ਦਿਓ, ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲਓ, ਸ਼ੰਭੂ ਬਾਰਡਰ ਵਾਲਾ ਤਾਂ ਠੀਕ ਕਰ ਲਓ, ਇਹਨਾਂ ਨਾਲ ਤਾਂ ਗੱਲ ਕਰ ਲਓ। ਇਹਨਾਂ ਨਾਲ ਤਾਂ ਗੱਲ ਨਹੀਂ ਕਰਦੇ ਜੀ, ਉੱਪਰਲੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਅਸੀਂ ਐਂ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹੁੰਦੇ ਹਾਂ। ਦੇਸ਼ ਤਾਂ ਹੁਣ ਇੰਟਰਨੈਸ਼ਨਲ ਲੈਵਲ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਐਡਾ ਵੱਡਾ ਲੀਡਰ ਬਣ ਗਿਆ ਕਿ ਉਹਦੀ ਸਾਰੀ ਦੁਨੀਆ ਮੰਨਣ ਲੱਗ ਗਈ। ਤਾਂ ਹੁਣ ਅਮਰੀਕਾ ਨੇ ਆਪਣੇ ਸਿਟੀਜ਼ਨ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਨੀਪੁਰ ਤੇ ਜੰਮੂ ਕਸ਼ਮੀਰ ਦੇ ਟਰੈਵਲ ਨਾ ਕਰੋ। ਇਹ ਕੀ ਹੈ ਜੀ ਫਿਰ? ਇਹਦੇ ਬਾਰੇ ਜੋ modi ਜਵਾਬ ਦੇਣਗੇ? ਕਦੇ ਮਨੀਪੁਰ ਗਏ ਆਪ? ਕਦੇ ਉਹ ਹਰਿਆਣਾ 'ਚ ਨੂੰਹ ਦੇ ਵਿੱਚ ਦੰਗੇ ਹੋਏ, ਕੋਈ ਕਦੇ ਗਏ ਨਾ? ਆਪਣੇ ਆਪ ਹੀ ਕਹੀ ਜਾਣਾ ਬਸ ਸਭ ਕੁਝ ਠੀਕ ਹੈ। ਤਾਂ ਇਸ ਵਾਰ ਸੇਕ ਲੱਗ ਗਿਆ, ਘਟ ਗਏ, ਤਾਂ ਹੁਣ ਬਸ ਉਹਨਾਂ ਕੰਮਾਂ ਤੇ ਲੱਗੇ ਕਿ ਬਚਾਉਣਾ ਕਿਵੇਂ, ਆਪਣੇ ਕੁਰਸੀ ਕਿਵੇਂ ਬਚਾਉਣੀ ਹੈ, ਇਹ ਕਰਨਾ, ਉਹ ਕਰਨਾ। ਸੋ
ਸੋ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਸੰਦੀਪ ਜੀ ਆਪਾਂ ਸੁਣੀ। ਸੋ ਬਹੁਤ ਸਾਰੇ ਲੋਕਾਂ
dalla ਸਾਹਿਬ, ਇੱਕ ਮਿੰਟ, ਗੁਸਤਾਖੀ ਮਾਫ dalla ਸਾਹਿਬ।
ਹੈਲੋ dalla ਸਾਹਿਬ।
ਹਾਂਜੀ ਹਾਂਜੀ, ਜੀ ਜੀ ਜੀ।
ਕੁਝ ਮੈਨੂੰ ਲੱਗਦਾ ਕੁਝ ਤਕਨੀਕੀ ਖਰਾਬੀ ਆ ਗਈ ਹੈ ਤੇ ਤੁਹਾਡੀ ਤਸਵੀਰ ਮੈਨੂੰ ਦਿਖਾਈ ਨਹੀਂ ਦੇ ਰਹੀ dalla ਸਾਹਿਬ।
ਨਹੀਂ ਨਹੀਂ, ਪਰ ਮੈਨੂੰ ਤੁਸੀਂ ਬਿਲਕੁਲ ਦਿਖ ਰਹੇ ਹੋ, ਤੁਸੀਂ ਜਾਰੀ ਰੱਖ ਸਕਦੇ ਹੋ ਆਪਣਾ ਸਵਾਲ। ਜੀ ਜੀ, ਤੁਸੀਂ ਵੀ ਦਿਖ ਰਹੇ ਹੋ।
ਠੀਕ ਹੈ dalla ਸਾਹਿਬ, ਮੈਂ ਨਾਲ ਇਹ ਜ਼ਿਕਰ ਕਰਨਾ ਚਾਹੁੰਦਾ ਸੀਗਾ ਵੀ ਜਿੱਥੇ ਮਾਨ ਸਾਹਿਬ ਉਹਨਾਂ ਨੇ ਐਡਵਾਈਜ਼ਰੀ ਦਾ ਜ਼ਿਕਰ ਕੀਤਾ, ਉੱਥੇ ਹੀ ਇੱਕ ਗੱਲ ਹੋਰ ਦੱਸ ਦਈਏ ਜੋ ਆਪਾਂ ਪਹਿਲਾਂ ਜਿੱਦਾਂ ਚਰਚਾ ਕਰ ਰਹੇ ਸੀਗੇ, ਅਮ੍ਰਿਤਪਾਲ ਦਾ ਭਰਾ ਜਿਨ੍ਹਾਂ ਨੂੰ ਫਿਲੌਰ ਦੇ ਵਿੱਚ ਡਰੱਗ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਨਾਂ ਨੂੰ ਅੱਜ ਫਿਲੌਰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ ਤੇ ਨਾਲ ਉਹਨਾਂ ਦੇ ਸਾਥੀ ਨੂੰ ਵੀ।
ਬਿਲਕੁਲ ਜੀ, ਸੋ ਇਹ ਖਬਰਾਂ ਆਈਆਂ ਨੇ। ਬਿਲਕੁਲ ਅਮ੍ਰਿਤਪਾਲ ਉਹਨਾਂ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਡਰੱਗ ਦੇ ਮਾਮਲੇ ਦੇ ਵਿੱਚ। ਕੁਝ 4 ਗ੍ਰਾਮ ਜਿਹੜੀ ਹੈ ਉਹ ਆਈਸ ਡਰੱਗ ਦੇ ਨਾਂ ਦਾ ਕੋਈ ਨਸ਼ਾ ਜਿਹੜਾ ਦੱਸਿਆ ਗਿਆ ਸੀ ਪੁਲਿਸ ਵੱਲੋਂ, ਉਸ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਔਰ ਚਰਨਜੀਤ ਚੰਨੀ ਉਹਨਾਂ ਦਾ ਜਿਹੜੀ ਆਪਾਂ ਗੱਲ ਕਰ ਰਹੇ ਸੀ, ਤਾਜ਼ਾ ਬਿਆਨ ਵੀ ਚਰਨਜੀਤ ਚੰਨੀ ਉਹਨਾਂ ਦਾ ਆ ਗਿਆ ਅਮ੍ਰਿਤਪਾਲ ਸਿੰਘ ਉਹਨਾਂ ਤੇ। ਥੋੜਾ ਥੋੜਾ ਸਮਾਂ ਲੱਗੇਗਾ, ਮੇਰੀ ਟੀਮ ਵੱਲੋਂ ਇਸ਼ਾਰਾ ਹੋਇਆ, ਬਹੁਤ ਜਲਦ ਬਿਆਨ ਹੈ ਜਿਹੜਾ ਉਹ ਵੀ ਸਾਰਿਆਂ ਦੇ ਰੂਬਰੂ ਹੋਏਗਾ। ਸੋ ਕਹਿਣ ਦਾ ਮਤਲਬ ਇਹ ਹੈ ਸੰਦੀਪ ਜੀ ਕਿ ਪਾਰਲੀਮੈਂਟ ਦੇ ਵਿੱਚ ਅੱਜ ਪੰਜਾਬ ਦੇ ਮੁੱਦੇ ਉੱਭਰੇ ਨੇ, ਭਾਵੇਂ ਪੰਜਾਬ ਨੂੰ ਬਜਟ 'ਚ ਕੁਝ ਨਹੀਂ ਮਿਲਿਆ ਔਰ ਉਸ ਤਰ੍ਹਾਂ ਦਾ ਪੰਜਾਬ ਦਾ ਅਸੀਂ ਜੋ ਉਮੀਦ ਕਰਦੇ ਸੀ ਕਿ ਸਾਨੂੰ ਬਜਟ 'ਚ bjp ਇਸ ਵਾਰ ਕਿਤੇ ਨਾ ਕਿਤੇ ਕੁਝ ਚੰਗਾ ਤੋਹਫਾ ਦੇਵੇਗੀ, ਕਿਉਂਕਿ 18-19% ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ bjp ਨੂੰ ਵੋਟਾਂ ਪਾਈਆਂ ਸੀ, ਉਸ ਤਰ੍ਹਾਂ ਦੀ ਤਵੱਜੋ ਪੰਜਾਬ ਨੂੰ ਬਜਟ ਦੇ ਵਿੱਚ bjp ਵੱਲੋਂ ਨਹੀਂ ਦਿੱਤੀ ਗਈ। ਔਰ ਇਹ ਗੱਲ ਲਗਾਤਾਰ ਪਾਰਲੀਮੈਂਟ ਦੇ ਵਿੱਚ ਵੀ ਗੂੰਜ ਰਹੀ ਹੈ। ਚਰਨਜੀਤ ਚੰਨੀ ਉਹਨਾਂ ਨੇ ਵੀ ਇਸ ਗੱਲ ਦੀ ਨਾਰਾਜ਼ਗੀ ਪ੍ਰਗਟ ਕੀਤੀ ਕਿ ਸਾਨੂੰ ਓਨਾ ਬਜਟ ਨਹੀਂ ਮਿਲਿਆ। ਹਾਲਾਂਕਿ ਜਿਹੜੇ bjp ਦੇ ਲੀਡਰ ਨੇ ਉਹ ਇਹ ਕਹਿ ਰਹੇ ਨੇ ਕਿ ਇਹ ਬਜਟ ਪੂਰੇ ਦੇਸ਼ ਦਾ ਸੀ, ਦੇਸ਼ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਸਾਰੇ ਦੇਸ਼ ਲਈ ਹੁੰਦੀਆਂ ਨੇ, ਪਰ ਪੰਜਾਬ ਇੱਕ ਸਰਹੱਦੀ ਸੂਬਾ ਹੈ। ਜਦੋਂ ਕੋਈ ਵੀ ਵੱਡੀ ਗੱਲ ਆਉਂਦੀ ਹੈ ਨਾ ਜੀ, ਨਸ਼ਿਆਂ ਨੂੰ ਕੰਟਰੋਲ ਕਰਨ ਦੀ ਆਉਂਦੀ ਹੈ ਜਾਂ ਦਹਿਸ਼ਤਗਰਦੀ ਦੀ ਆਉਂਦੀ ਹੈ, ਤੇ ਹਰ ਵਾਰੀ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਸਰਹੱਦੀ ਸੂਬਾ ਹੈ, ਇਸ ਕਰਕੇ ਸਾਨੂੰ ਅਤੀ ਚੌਕਸ ਹੋਣ ਦੀ ਲੋੜ ਹੈ। ਤੇ ਜੇ ਪੰਜਾਬ ਸਰਹੱਦੀ ਸੂਬਾ ਹੈ, ਭਾਈ ਪੰਜਾਬ ਦੀ ਆਰਥਿਕਤਾ ਵੀ ਬਚਾ ਲਓ। ਜੇ ਸਰਹੱਦੀ ਸੂਬੇ ਦੀ ਆਰਥਿਕਤਾ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਤੇ ਫਿਰ ਅਸੀਂ ਕਰਾਂਗੇ ਕੀ? ਔਰ ਬਜਟ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਆਪਣਾ ਰਿਐਕਸ਼ਨ ਦਿੱਤਾ ਹੈ, ਜਿਵੇਂ ਉਹਨਾਂ ਨੇ ਵੱਖ-ਵੱਖ ਮਸਲਿਆਂ ਤੇ ਦਿੱਤਾ ਜਲੰਧਰ 'ਚ।
Punjab का नाम ही नहीं लिया गया जी। तो हम ऑलरेडी सुप्रीम कोर्ट में हैं, केरला सुप्रीम कोर्ट में है अपनी मांगों को लेके, वेस्ट बंगाल सुप्रीम कोर्ट में है कि हमारा पैसा नहीं दे रहे, तमिलनाडु सुप्रीम कोर्ट में है, झारखंड सुप्रीम कोर्ट में। ये सिर्फ वही स्टेट क्यों सुप्रीम कोर्ट में जाने पर मजबूर हैं जहां bjp सरकार नहीं है?
तो मामला सब जुडिस है, हमें उम्मीद है कि सर्वोच्च न्यायालय जो है वो हमारे पक्ष में फैसला देगा। मतलब सबसे पहले तो यही मतलब एक दुख की बात है कि अपना पैसा लेने के लिए, फेडरल government से अपना शेयर लेने के लिए हमें सुप्रीम कोर्ट जाना पड़ रहा है। इतना ज़्यादा पॉलिटिकल वेंडेटा कभी सुना नहीं था कि इतना ज़्यादा ये मतलब कुछ भी कर दो आपका पैसा रोक लेंगे जी, इसका नाम ये रखो इस स्कीम का, वरना पैसे नहीं देंगे जी। मतलब ये तो बहुत ही दुखद है। लेकिन वो है ना कि अगर punjab का योगदान माना जाए, चाहे वो agriculture के क्षेत्र में, चाहे वो देश सेवा के क्षेत्र में।
ਸੋ ਬਹੁਤ ਵੱਡੀਆਂ ਗੱਲਾਂ ਭਗਵੰਤ ਮਾਨ ਨੇ ਵੀ ਲਗਾਤਾਰ ਕੀਤੀਆਂ ਨੇ। ਜਲੰਧਰ ਦੇ ਵਿੱਚ ਲਗਾਤਾਰ 2 ਦਿਨ ਭਗਵੰਤ ਮਾਨ ਉਹਨਾਂ ਨੇ, ਸੰਦੀਪ ਜੀ, ਜਿਵੇਂ ਡੇਰਾ ਲਾਇਆ ਹੋਇਆ, ਤੁਹਾਡੇ ਜ਼ਿਹਨ ਦੇ ਵਿੱਚ ਹੀ ਹੈ ਸਾਰੀ ਗੱਲ। ਔਰ ਜਿਹੜੀ ਰਵਨੀਤ ਬਿੱਟੂ ਔਰ ਚਰਨਜੀਤ ਚੰਨੀ ਦੇ ਵਿੱਚ ਤਕਰਾਰ ਹੋਈ ਸੰਦੀਪ ਜੀ, ਉਹਦੀ ਵੀ ਵੀਡੀਓ ਹੈ ਜਿਹੜੀ ਸਾਡੇ ਕੋਲੇ ਉਪਲਬਧ ਹੋ ਗਈ ਹੈ ਔਰ ਕੁਝ ਸੈਕਿੰਡ ਦੇ ਵਿੱਚ ਜਿਹੜਾ ਉਹ ਵੀਡੀਓ ਕਲਿੱਪ ਹੈ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਣਾ ਹੈ ਕਿ ਪਾਰਲੀਮੈਂਟ ਦੇ ਵਿੱਚ ਕਿਵੇਂ ਤਕਰਾਰ ਹੋਈ ਹੈ ਜਿਹੜੀ ਚਰਨਜੀਤ ਚੰਨੀ ਦੇ ਵਿਚਾਲੇ ਔਰ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਵਿਚਾਲੇ। ਔਰ ਭਗਵੰਤ ਮਾਨ ਉਹਨਾਂ ਨੇ ਵੀ ਲਗਾਤਾਰ ਇਹ ਗੱਲ ਕੀਤੀ ਹੈ ਕਿ ਬਜਟ 'ਚ punjab ਨੂੰ ਕੁਝ ਨਹੀਂ ਮਿਲਿਆ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਬਜਟ 'ਚ punjab ਨੂੰ ਬਹੁਤ ਕੁਝ ਮਿਲਿਆ।
ਸ਼ਾਇਦ
ਆ ਗਈ ਹੈ, ਆ ਗਈ ਹੈ ਰਵਨੀਤ ਜੀ, ਬਿੱਟੂ ਵਾਲੀ ਔਰ ਚਰਨਜੀਤ ਚੰਨੀ ਦੇ ਵਿੱਚ ਜਿਹੜਾ ਤਕਰਾਰ ਹੈ ਉਹ ਗੱਲ ਵੀ ਸੁਣ ਲਈ।
आपके पिताजी शहीद हुए थे,
ਜੀ।
माननीय सदस्य जी, आप अपनी बात कंप्लीट करिए।
लेकिन मैं आपको कह दूं वो उस दिन नहीं मरे थे, वो उस दिन मरे जिस दिन आपने congress को छोड़ा। आज देश राहुल गांधी जी की तरफ देख रहा है।
माननीय सदस्यों से मैं आग्रह कर रही हूँ, पर्सनल टीका टिप्पणी न करें।
माननीय चेयरमैन जी, आप वो मुझे तंग कर रहे हैं जी, उनको बोलो बैठे।
दोनों
वो punjab से आए तो इसका मतलब ये नहीं कि मुझे तंग करते रहे।
मैडम नाम लिया।
माननीय सदस्य सुनील तटकरे जी,
माननीय चेयरमैन जी, मैं आपसे निवेदन करना चाहता हूं कि आज
चेयरमैन साहब, चेयरमैन साहब, इन्होंने मेरा नाम लिया। मेरे दादाजी सरदार बेअंत सिंह जी, उन्होंने कुर्बानी देश के लिए दी, congress के लिए नहीं दी, देश के लिए दी। और ये इस चन्नी की, ये अपनी जायदाद पूछे इनको, ये आप गरीबी की बात कर रहे हैं?
बैठो बैठो।
अगर सारे punjab से सबसे अमीर आदमी ये ना हो और सबसे करप्ट ना हो, मैं अपना नाम बदल दूंगा। हजारों करोड़ का मालिक ये चरणजीत चन्नी है।
ये
और ये गोरा किसको कह रहे हैं?
मैं माननीय सदस्यों से आग्रह कर रही हूँ, व्यक्तिगत कोई भी विषय यहाँ न रखें।
सोनिया गांधी जी वो कहां के हैं ये पहले बताएं भाई, सोनिया गांधी जी कहां के हैं?
माननीय सदस्य,
ये सबसे मीटू में, ये सारे केसों में ये सबसे करप्ट ही है।
ਸੋ ਜਿਸ ਤਰ੍ਹਾਂ ਨਾਲ ਪਾਰਲੀਮੈਂਟ ਦੇ ਵਿੱਚ ਚਰਨਜੀਤ ਚੰਨੀ ਔਰ ਰਵਨੀਤ ਸਿੰਘ ਬਿੱਟੂ ਦੇ ਵਿਚਾਲੇ ਪੋਲੀਟੀਕਲ ਮਤਭੇਦ ਦੇਖਣ ਨੂੰ ਮਿਲੇ, ਇਹ ਵੀ ਗੱਲਾਂ ਸਾਰੇ ਸਾਹਮਣੇ ਨੇ, ਕਿਉਂਕਿ ਇਹ ਪਾਰਲੀਮੈਂਟ ਦੇ ਵਿੱਚ, ਪੂਰੇ ਮੁਲਕ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਪਹੁੰਚ ਗਈ। ਇਸ ਕਰਕੇ ਅਗਰ ਚਰਨਜੀਤ ਚੰਨੀ ਜੀ ਵੀ ਆਪਣਾ ਕੋਈ ਵੱਖਰਾ ਰਿਐਕਸ਼ਨ ਦੇਣਾ ਚਾਹਣ ਜਾਂ ਰਵਨੀਤ ਬਿੱਟੂ ਜੀ ਵੀ ਕੋਈ ਵੱਖਰਾ ਰਿਐਕਸ਼ਨ ਦੇਣਾ ਚਾਹਣ ਤੇ ਉਹਦਾ ਵੀ ਸਵਾਗਤ ਹੈ। ਪਰ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਜ਼ਰੂਰ ਉੱਭਰੇ ਨੇ ਔਰ ਕਈ ਤਰ੍ਹਾਂ ਦੇ ਸਵਾਲ ਵੀ ਨੇ ਜਿਹੜੇ ਉਹ ਆਪਣੇ ਜਿਹੜੇ ਪੰਜਾਬੀ ਨੇ, ਉਹਨਾਂ ਦੇ ਰਿਐਕਸ਼ਨ ਵੀ ਲਗਾਤਾਰ ਕਮੈਂਟਸ ਦੇ ਰੂਪ ਵਿੱਚ ਆ ਰਿਹਾ। ਸੋ ਇਹ ਅਸੀਂ ਜ਼ਰੂਰ ਸਾਂਝੀ ਕਰ ਲਈ ਇਹ ਗੱਲ ਸਾਰਿਆਂ ਨਾਲ। ਹਰ ਰੋਜ਼ ਸ਼ਾਮ ਨੂੰ 6 ਵਜੇ ਦਾ ਜਿਹੜਾ ਟਾਈਮ ਹੈ ਉਹ ਤੈਅ ਕੀਤਾ ਗਿਆ ਹੈ ਸੰਦੀਪ ਸਿੰਘ ਖਰਲ ਹੋਣਾ ਵੱਲੋਂ, ਔਰ ਪੂਰੇ 6 ਵਜੇ ਅਸੀਂ ਇਸ ਰੋਜ਼ਾਨਾ ਦੇ ਲਾਈਵ ਸ਼ੋਅ ਦੇ ਵਿੱਚ ਅਸੀਂ ਜੁੜਿਆ ਕਰਾਂਗੇ, ਜਿੱਥੇ ਪੰਜਾਬ ਦੇ ਸਾਰੇ ਭਖਦੇ ਮਸਲੇ ਨੇ ਉਹ ਆਪਾਂ ਸਾਂਝੇ ਕਰਾਂਗੇ ਤੇ ਇਹਦੇ ਨਾਲ ਨਾਲ ਜਿਹੜੇ ਵੀ ਸਾਡੇ ਪੰਜਾਬੀ ਸਾਡੇ ਨਾਲ ਜੁੜਨਗੇ, ਉਹਨਾਂ ਦੇ ਕਮੈਂਟਸ ਹੋਣਗੇ, ਉਹਨਾਂ ਨਾਲ ਵੀ ਵਿਚਾਰਾਂ ਦੀ ਸਾਂਝ ਹੈ ਜਿਹੜੀ ਆਪਾਂ ਪਾਇਆ ਕਰਾਂਗੇ। ਸੋ ਬਾਕੀ ਕਈ ਅਹਿਮ ਬਿਆਨ। ਅਖੀਰ 'ਚ ਮੈਂ ਇੱਕ ਵਾਰੀ ਫੇਰ ਚਾਹੂੰਗਾ ਖਰਲ ਸਾਹਿਬ ਕਿ ਰਵਨੀਤ ਬਿੱਟੂ ਔਰ ਚਰਨਜੀਤ ਚੰਨੀ ਉਹਨਾਂ ਦੇ ਵਿਚਾਲੇ ਜਿਹੜੀ ਤਕਰਾਰ ਹੈ, ਉਹ ਵੀਡੀਓ ਬੜੀ ਅਹਿਮੀਅਤ ਵਾਲੀ ਹੈ, ਇੱਕ ਵਾਰੀ ਫੇਰ ਉਹਨੂੰ ਸੁਣੀਏ।
आपके पिताजी शहीद हुए थे,
ਜੀ
माननीय सदस्य जी, आप अपनी बात कंप्लीट करिए।
लेकिन मैं आपको कह दूं, वो उस दिन नहीं मरे थे, वो उस दिन मरे जिस दिन आपने congress को छोड़ा। आज देश राहुल गांधी जी की तरफ देख रहा है।
माननीय सदस्य, माननीय सदस्यों से मैं आग्रह कर रही हूँ, पर्सनल टीका टिप्पणी न करें।
माननीय चेयरमैन जी, आप वो मुझे तंग कर रहे हैं जी, उनको बोलो बैठे।
दोनों।
वो punjab से आए तो इसका मतलब ये नहीं कि मुझे तंग करते रहे।
मैडम, नाम लिया।
माननीय सदस्य सुनील तटकरे जी,
माननीय चेयरमैन जी, मैं आपसे निवेदन करना चाहता हूं कि आज
चेयरमैन साहब, चेयरमैन साहब, इन्होंने मेरा नाम लिया। मेरे दादाजी सरदार बेअंत सिंह जी, उन्होंने कुर्बानी देश के लिए दी, congress के लिए नहीं दी, देश के लिए दी। और ये इस चन्नी की ये अपनी जायदाद पूछे इनको, ये आप गरीबी की बात कर रहे हैं?
बैठो बैठो।
अगर सारे punjab से सबसे अमीर आदमी ये ना हो और सबसे करप्ट ना हो, मैं अपना नाम बदल दूंगा। हजारों करोड़ का मालिक ये चरणजीत चन्नी है, और ये गोरा किसको कह रहे हैं?
ये मैं माननीय सदस्यों से आग्रह कर रही हूँ, व्यक्तिगत कोई भी विषय यहाँ न रखें।
सोनिया गांधी जी वो कहाँ के हैं ये पहले बताएं भाई, सोनिया गांधी जी कहाँ के हैं?
माननीय सदस्य।
ये सबसे मीटू में, ये सारे केसों में ये सबसे करप्ट ये।
ਸੋ ਬਹੁਤ ਗੰਭੀਰ ਇਲਜ਼ਾਮਾਂ ਦੇ ਪੱਧਰ ਤੇ ਵੀ ਸਿਆਸਤ ਹੈ ਜਿਹੜੀ ਸਾਡੀ ਉਹ ਚਲੀ ਜਾਂਦੀ ਹੈ। ਜੀ ਸੰਦੀਪ ਜੀ।
ਜੀ। ਇਹ dalla ਜੀ, ਇੱਕ ਸਵਾਲ ਹੋਰ ਹੈ। ਮਾਨ ਸਾਹਿਬ ਨੇ ਨੀਤੀ ਆਯੋਗ ਵੱਲੋਂ ਜਿਹੜੀ ਬੈਠਕ ਬੁਲਾਈ ਗਈ ਹੈ ਉਹਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ। ਕੱਲਾ ਮਾਨ ਸਾਹਿਬ ਨੇ ਨਹੀਂ ਕੀਤਾ, ਮੈਂ ਗੱਲ ਕਰ ਰਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। india ਅਲਾਈ ਦੇ ਜਿੰਨੇ ਵੀ ਪਾਰਟਨਰ ਨੇ, ਜਿੰਨੀਆਂ ਵੀ ਭਾਈਵਾਲ ਸਿਆਸੀ ਪਾਰਟੀਆਂ ਨੇ, ਸਾਰਿਆਂ ਨੇ ਇਹਦਾ ਜਿਹੜਾ ਬਾਈਕਾਟ ਕੀਤਾ।
ਦੇਖੋ, ਕਿਉਂਕਿ ਜਿਹੜਾ ਬਜਟ ਸੀ ਲੋਕ ਸਭਾ ਦਾ, ਉਸ ਬਜਟ ਦੇ ਵਿੱਚ ਜਿਹੜੇ ਸੂਬੇ ਜ਼ਿਆਦਾ ਕਰਜ਼ੇ ਦੇ ਹੇਠ ਨੇ, ਜਿਹੜੇ ਸੂਬੇ ਬਹੁਤ ਅਹਿਮੀਅਤ ਵਾਲੇ ਨੇ, ਹੁਣ ਪੰਜਾਬ ਸਰਹੱਦ ਹੈ ਪਰ ਪੰਜਾਬ ਦੀ ਕਿਸਾਨੀ ਤੇ ਕੇਂਦਰ ਨੇ ਕੁਝ ਨਹੀਂ ਕਿਹਾ, ਪੰਜਾਬ ਨੂੰ ਕੋਈ ਟੈਕਸ ਬੈਨੀਫਿਟ ਨਹੀਂ ਹੈ, ਅਸੀਂ ਐਡਾ ਕਾਲਾ ਦੌਰ ਹੰਢਾਇਆ, ਪੰਜਾਬ ਨਾਲ ਪੁਰਾਣੇ ਸਮੇਂ ਤੋਂ congress ਵੇਲੇ ਤੋਂ ਕੀਤੇ ਗਏ ਵਾਅਦੇ ਵਫਾ ਨਹੀਂ ਹੋ ਰਹੇ, ਨਾ ਪੰਜਾਬ ਦੇ ਪਾਣੀਆਂ ਦੇ ਹੱਕ ਪੰਜਾਬ ਨੂੰ ਮਿਲ ਰਹੇ ਨੇ, ਨਾ ਰਾਜਧਾਨੀ ਪੰਜਾਬ ਨੂੰ ਮਿਲ ਰਹੀ ਹੈ। ਔਰ ਸਿਆਸਤ ਔਰ ਨਾਰਾਜ਼ਗੀ ਇਸ ਕਰਕੇ ਹੋ ਰਹੀ ਹੈ ਕਿ 18-19% ਵੋਟਾਂ ਦਿੱਤੀਆਂ ਲੋਕਾਂ ਨੇ bjp ਨੂੰ, ਔਰ ਉਮੀਦ ਬਣੀ ਸੀ ਕਿ ਐਤਕੀ bjp punjab ਬਾਰੇ ਕੁਝ ਨਾ ਕੁਝ ਸੋਚੇਗੀ, ਪਰ ਉਹ ਨਹੀਂ ਸੋਚਿਆ, ਜਿਸ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਹੋ ਰਿਹਾ। ਔਰ india ਗੱਠਜੋੜ ਨੇ ਫੈਸਲਾ ਕੀਤਾ ਕਿ ਸਾਡੇ ਜਿਹੜੇ ਗੈਰ bjp ਦੇ ਸੀਐਮ ਨੇ ਉਹ ਨਹੀਂ ਜਾਣਗੇ ਨੀਤੀ ਆਯੋਗ ਦੀ ਬੈਠਕ 'ਚ। ਭਗਵੰਤ ਮਾਨ ਨੇ ਸਾਫ਼ ਕਿਹਾ ਕਿ ਅਸੀਂ ਨੀਤੀ ਆਯੋਗ ਦੀ ਬੈਠਕ 'ਚ ਜਾ ਕੇ ਕਰਨਾ ਕੀ ਹੈ, ਸਾਡੇ ਤਾਂ ਪੁਰਾਣੇ ਪੈਸੇ ਨਹੀਂ, ਲਗਭਗ 10,000 ਕਰੋੜ ਰੁਪਇਆ ਬਕਾਇਆ ਪਿਆ, ਸਾਡਾ ਉਹ ਨਹੀਂ ਮਿਲ ਰਿਹਾ। ਮੈਨੂੰ ਇਹ ਲੱਗਦਾ ਜਿਹੜਾ ਸਾਡੇ ਮੁਲਕ ਦਾ ਸੰਘੀ ਢਾਂਚਾ ਹੈ, ਉਹ ਸੰਘੀ ਢਾਂਚੇ ਤੇ ਕਿਤੇ ਨਾ ਕਿਤੇ ਸਾਡੀਆਂ ਸਾਰੀਆਂ ਸਰਕਾਰਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਗੰਭੀਰ ਹੋ ਕੇ ਸੋਚਣਾ ਪਏਗਾ ਕਿ ਅਸੀਂ ਇਸ ਸੰਘੀ ਢਾਂਚੇ ਨੂੰ ਮਜ਼ਬੂਤ ਕਿਵੇਂ ਕਰਨਾ ਹੈ, ਕਿਉਂਕਿ ਕਈ ਵਾਰੀ ਜਿਹੜੇ ਪੱਖਪਾਤੀ ਫੈਸਲੇ ਨੇ ਉਹ ਸੰਘੀ ਢਾਂਚੇ ਤੇ ਸਵਾਲ, ਸੰਘੀ ਢਾਂਚੇ ਨੂੰ ਖਤਰੇ ਵਾਲੀ ਸਥਿਤੀ 'ਚ ਲੈ ਕੇ ਆਉਂਦੇ ਨੇ। ਇਸ ਕਰਕੇ ਨੀਤੀ ਆਯੋਗ ਦੇ ਵਿੱਚ ਜਦੋਂ ਕੋਈ ਮੁੱਖ ਮੰਤਰੀ ਨਹੀਂ ਜਾਂਦੇ, ਇਹਦਾ ਮਤਲਬ ਹੈ ਉਹ ਇਸ ਗੱਲ ਤੋਂ ਨਾਰਾਜ਼ ਨੇ ਕਿ ਸਾਡੇ ਮੁਲਕ 'ਚ ਜਿਹੜੀ ਪੈਸੇ ਦੀ ਵੰਡ ਹੈ ਉਹਦੇ 'ਚ ਕਾਣੀ ਵੰਡ ਹੋ ਰਹੀ ਹੈ। ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਪੈਸਾ ਪੂਰੇ ਦੇਸ਼ ਦੇ ਸਾਰੇ ਸੂਬਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਜਾਂ ਸੰਤੁਲਨ ਦੇ ਮੁਤਾਬਕ ਮਿਲਣਾ ਚਾਹੀਦਾ। ਇਸ ਕਰਕੇ india ਗੱਠਜੋੜ ਦੇ ਮੁੱਖ ਮੰਤਰੀਆਂ ਨੇ ਇਹ ਫੈਸਲਾ ਕੀਤਾ। ਬਾਕੀ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਇਹ ਸਿਆਸਤ ਕਿਵੇਂ ਅੱਗੇ ਵਧਦੀ ਹੈ।
Dalla ਜੀ, ਬਿਲਕੁਲ ਠੀਕ ਗੱਲ ਕੀਤੀ ਹੈ, ਕਿਉਂਕਿ ਟੈਕਸ ਜਿਹੜਾ ਉਹ ਸਾਰਾ ਕੱਟ ਕਟਾ ਕੇ ਕੇਂਦਰ ਕੋਲ ਜਾਂਦਾ ਤੇ ਕੇਂਦਰ ਨੇ ਉਹ ਟੈਕਸ ਜਿਹੜਾ ਸੂਬਿਆਂ ਨੂੰ ਵਾਪਸ ਕਰਨਾ ਹੁੰਦਾ, ਜਿਹੜਾ ਨਹੀਂ ਕੀਤਾ ਜਾ ਰਿਹਾ। ਸੋ ਵਾਕਿਆ ਹੀ ਇਹ ਇੱਕ ਬੜਾ ਅਹਿਮ ਮਸਲਾ ਤੇ india ਅਲਾਈ ਦੇ ਭਾਈਵਾਲ ਜਿੰਨੀਆਂ ਸਿਆਸੀ ਪਾਰਟੀਆਂ, ਉਹਨਾਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਨੀਤੀ ਆਯੋਗ ਦੀ meeting ਦੇ ਵਿੱਚ ਨਹੀਂ ਜਾਣਾ। ਆਉਂਦੇ ਦਿਨਾਂ ਦੇ ਵਿੱਚ ਨੀਤੀ ਆਯੋਗ ਨੂੰ ਲੈ ਕੇ ਹੋਰ ਸਿਆਸੀ ਚਰਚਾਵਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਮੇਰੇ ਨਾਲ ਰਹਿਣਗੇ surinder dalla ਜੀ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕੋਈ ਗੱਲ ਸਾਂਝੀ ਕਰਨੀ ਚਾਹਵੇ, ਆਪਣਾ ਪੱਖ ਰੱਖਣਾ ਚਾਹਵੇ ਤੇ ਉਹਨਾਂ ਦਾ ਵੀ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਅਸੀਂ ਹਰ ਕਿਸੇ ਦੇ ਵਿਚਾਰ ਨੂੰ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।